ਹੁਣ ਬਿਰਤੀ ਬਣ ਗਈ, ਇੱਕ ਸੁਰਤ ਬਣ ਗਈ। ਜਦੋਂ ਬਿਰਤੀ ਬਣੀ, ਹੁਣ ਉਹ ਬਿਰਤੀ ਜਦੋਂ ਸੰਸਾਰ ਦੇ ਵਿੱਚ ਉਹ ਵਰਤਦੀ ਹੈ ਤੇ ਮਨੁੱਖ ਨੂੰ ਫਿਰ ਸਾਰਾ ਕੁਝ ਉਸ ਤਰ੍ਹਾਂ ਦਾ ਦਿਖਾਈ ਦਿੰਦਾ ਹੈ। ਮਹਾਰਾਜ ਕਹਿਣ ਲੱਗੇ, ਚਾਤ੍ਰਿਕ ਮੋਰ ਬੋਲਤ ਦਿਨ ਰਾਤੀ, ਸੁਨ ਘਨਹਰ ਕੀ ਘੋਰ। ਇਹ ਪੰਕਤੀ ਬੜੇ ਧਿਆਨ ਦੇ ਨਾਲ ਸਮਝਣ ਵਾਲੀ। ਹੁਣ ਜਿਹੜਾ ਚਾਤ੍ਰਿਕ ਹੈ, ਪਪੀਹਾ ਹੈ ਤੇ ਮੋਰ, ਇਹਨਾਂ ਦੋਨਾਂ ਦੀ ਬੜੀ ਗਹਿਰੀ ਸਾਂਝ ਹੈ ਆਪਸ ਵਿੱਚ। ਉਹ ਸਾਂਝ ਇਹ ਹੈ ਵੀ ਜਦੋਂ ਬੱਦਲ ਚੜ੍ਹ ਕੇ ਆਉਂਦੇ ਨੇ, ਜਦੋਂ ਬੱਦਲ ਚੜ੍ਹ ਕੇ ਆਉਂਦੇ ਨੇ, ਠੰਡੀ ਹਵਾ ਚੱਲਦੀ ਹੈ, ਕਾਲੀਆਂ ਘਟਾਂ ਛਾਈਆਂ, ਤੇ ਉਦੋਂ ਪਪੀਹਾ ਵੀ ਜਿਹੜਾ ਹੈ, ਉਹ ਵੀ ਟਿਕ ਜਾਂਦਾ ਹੈ, ਉਹ ਵੀ ਟਿਕ ਜਾਂਦਾ ਵੀ ਹੁਣ ਬਾਰਿਸ਼ ਹੋਏਗੀ। ਮੋਰ ਜਿਹੜਾ ਉਹ ਪੈਲਾਂ ਪਾਉਣ ਲੱਗ ਪੈਂਦਾ ਹੈ। ਮਹਾਰਾਜ ਕਹਿਣ ਲੱਗੇ, ਦੇਖ, ਜਿਵੇਂ ਚਾਤ੍ਰਿਕ ਹੈ, ਮੋਰ ਹੈ, ਉਹਨਾਂ ਨੇ ਕਾਲੀਆਂ ਘਟਾਂ ਦੇਖੀਆਂ ਤੇ ਉਹ ਨੱਚਣ ਟੱਪਣ ਲੱਗ ਪਏ, ਉਹਨਾਂ ਨੂੰ ਆਪਣਾ ਆਪਾ ਭੁੱਲ ਜਾਂਦਾ ਹੈ। ਹੁਣ ਚਾਤ੍ਰਿਕ ਬਾਰੇ ਤਾਂ ਆਪਾਂ ਸਭ ਨੇ ਸੁਣਿਆ ਵੀ ਉਹ ਇੰਨਾ ਕੁ ਉਹ ਮਸਤ ਹੋ ਜਾਂਦਾ ਹੈ ਵੀ ਉਹਨੂੰ ਆਪਣਾ ਆਪਾ ਭੁੱਲ ਜਾਂਦਾ ਹੈ, ਉਹਨੂੰ ਨਹੀਂ ਪਤਾ ਰਹਿੰਦਾ ਫਿਰ। ਮਹਾਰਾਜ ਕਹਿਣ ਲੱਗੇ, ਮੋਰ ਜਿਹੜਾ ਉਹ ਵੀ ਖੁਸ਼ੀ ਦੇ ਵਿੱਚ ਉਹ ਨੱਚ ਉੱਠਦਾ ਹੈ। ਸਾਹਿਬ ਕਹਿਣ ਲੱਗੇ, ਇਸੇ ਤਰ੍ਹਾਂ ਹੀ ਜਿਹੜੇ ਗੁਰੂ ਦੀ ਸੰਗਤ ਦੇ ਵਿੱਚ ਆ ਕੇ ਬੰਦਗੀ ਕਰਦੇ ਨੇ, ਸਿਮਰਨ ਕਰਦੇ ਨੇ, ਗੁਰੂ ਤੋਂ ਆ ਕੇ ਗਿਆਨ ਲੈਂਦੇ ਨੇ, ਉਹ ਵੀ ਸੰਸਾਰ ਦੇ ਵਿੱਚ ਰੱਬੀ ਕੌਤਕਾਂ ਨੂੰ ਵੇਖ ਕੇ, ਜਦੋਂ ਉਹ ਰੱਬੀ ਕੌਤਕ ਵਰਤਦੇ ਨੇ, ਉਹਨਾਂ ਨੂੰ ਵੇਖ ਕੇ ਤੇ ਉਹ ਵੀ ਚਾਅ ਦੇ ਵਿੱਚ ਨੱਚ ਉੱਠਦੇ ਨੇ। ਉਹਨਾਂ ਦਾ ਅੰਦਰ ਵੀ ਉਤਸ਼ਾਹ ਦੇ ਨਾਲ ਭਰ ਜਾਂਦਾ ਹੈ। ਉਹਨਾਂ ਦਾ ਅੰਦਰ ਵੀ ਜਿਹੜਾ ਹੈ ਉਹ ਖੇੜੇ ਦੇ ਨਾਲ ਭਰ ਜਾਂਦਾ ਹੈ। ਇੱਕ ਬਚਨ ਤੁਹਾਡੇ ਸਾਹਮਣੇ ਰੱਖਾਂ ਤਾਂ ਜੋ ਇਹ ਗੱਲ ਹੋਰ ਸਪਸ਼ਟ ਹੋ ਜਾਵੇ, ਕਿਉਂਕਿ ਕਈ ਵਿਦਵਾਨਾਂ ਨੇ ਅਰਥ ਕੀਤੇ ਨੇ। ਹੁਣ ਆਪਾਂ ਗੁਰਬਾਣੀ ਦੇ ਮੁਤਾਬਕ ਹਰ ਇੱਕ ਅਰਥ ਨੂੰ ਸਹੀ ਢੰਗ ਨਾਲ, ਸਹੀ ਤਰੀਕੇ ਦੇ ਨਾਲ ਵਿਚਾਰਨਾ। ਕਈਆਂ ਨੇ ਆਪੋ ਆਪਣੇ ਵਿਚਾਰ ਦਿੱਤੇ ਨੇ, ਖੈਰ ਮੈਂ ਉਸ ਪਾਸੇ ਬਹੁਤਾ ਜਾਣਾ ਨਹੀਂ ਚਾਹੁੰਦਾ। ਆਪਾਂ ਜਿਹੜੀ ਗੱਲ ਚੱਲ ਰਹੀ, ਜੋ ਵਿਸ਼ਾ ਚੱਲ ਰਿਹਾ, ਉਹਦੇ ਉੱਤੇ ਹੀ ਰਹਿਣਾ। ਜਿਹੜੀ ਬੇਨਤੀ ਕਰ ਰਹੇ ਹਾਂ, ਸਤਿਗੁਰਾਂ ਨੇ ਇੱਕ ਬੜਾ ਪਿਆਰਾ ਬਚਨ ਬਖਸ਼ਿਸ਼ ਕੀਤਾ। ਸਾਹਿਬ ਕਹਿਣ ਲੱਗੇ, ਜਦੋਂ ਬਿਰਤੀ ਟਿਕ ਗਈ ਨਾ, ਤੇ ਉਦੋਂ ਜਿੱਦਾਂ ਦਾ ਬੰਦਾ ਆਪ ਬਣ ਜਾਂਦਾ ਨਾ, ਉਹਨੂੰ ਸੰਸਾਰ